ਜ਼ਿਲ੍ਹਾ ਰੂਪਨਗਰ ਦੇ ਸ਼ਹਿਰ ਮੋਰਿੰਡਾ ਮੋਰਿੰਡੇ ਤੋਂ ਕੁਝ ਨੌਜਵਾਨਾਂ ਵੱਲੋਂ ਕਾਰ ਨੂੰ ਚੋਰੀ ਕਰ ਲਿਆ ਗਿਆ। ਕਾਰ ਚੋਰੀ ਕਰਕੇ ਫਤਿਹਗੜ੍ਹ ਵੱਲ ਤੁਰ ਪਏ। ਨਜ਼ਦੀਕ ਬਸੀ ਪਠਾਣਾ ਦੇ ਸੂਏ ਦੇ ਕੋਲ ਉਹ ਕਾਰ ਕੁਦਰਤੀ ਹਾਦਸੇ ਦਾ ਸ਼ਿਕਾਰ ਹੋ ਗਈ। ਮੌਕੇ ਤੇ ਪੁਲਿਸ ਵੱਲੋਂ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਬਾਕੀਆਂ ਦੀ ਭਾਲ ਜਾਰੀ ਹੈ। ਕੀ ਇਹ ਸਾਰਾ ਮਾਮਲਾ ਤੁਹਾਨੂੰ ਸੁਣਾਉਂਦੇ ਹਾਂ। ਕੀ ਕਹਿੰਦੇ ਪੁਲਿਸ ਅਧਿਕਾਰੀ?
ਅਸੀਂ ਕੱਲ ਨਾਕਾਬੰਦੀ ਤੇ ਖੜੇ ਸੀਗੇ, ਸਾਨੂੰ ਇਤਲਾਹ ਦਿੱਤੀ ਮੁਖਬਰ ਨੇ ਵੀ ਇਦਾਂ ਕਰਕੇ ਗੱਡੀ ਮੈਣ ਮਾਜਰੀ ਪੁਲਿਸ ਵੇ ਤੇ ਕੋਈ ਖੜੀ ਆ, ਐਕਸੀਡੈਂਟ ਖੜੀ ਆ, ਬਿਨਾਂ ਨੰਬਰ ਤੋਂ, ਪਲੇਟਾਂ ਨੰਬਰ ਪਲੇਟਾਂ ਹੈ ਨਹੀਂ ਸੀਗੀਆਂ, ਵੀ ਖੜੀ ਆ, ਬੰਦਾ ਇੱਕ ਕੋਲ ਖੜਾ, ਵੀ ਸਾਨੂੰ ਸ਼ੱਕੀ ਲੱਗਦੀ ਆ ਇਹ। ਅਸੀਂ ਜਾ ਕੇ ਮੌਕੇ ਤੇ ਇਤਲਾਹ ਤੇ ਮੌਕੇ ਤੇ ਗਏ, ਬਾਕੀ ਉੱਤੇ ਗੱਡੀ ਖੜੀ ਸੀ, ਇਹ ਕੋਲ ਖੜਾ ਸੀਗਾ। ਇਹਨੂੰ ਪੁੱਛਿਆ, ਨੀਰਜ ਸਿੰਘ ਦਾ ਨਾਮ ਆ ਤੇ ਕਲਾਲ ਮਾਜਰੇ ਦਾ ਹੈਗਾ। ਇੱਕ ਇਹਦਾ ਨਾਲ ਦਾ ਦੋਸ਼ੀ ਤਾਂ ਉਹ ਗੱਡੀ ਦਾ ਮਿਸਤਰੀ ਵਗੈਰਾ ਲੈਣ ਗਿਆ ਤਾਂ ਠੀਕ ਕਰਾਉਣ ਨੂੰ। ਜਦੋਂ ਅਸੀਂ ਕਾਬੂ ਕਰ ਲਿਆ ਇਹ, ਤੇ ਫਿਰ ਅਸੀਂ ਉਹ ਗੱਡੀ ਟਰੇਸ ਕੀਤੀ ਤੇ ਅਸਲ ਮਾਲਕ ਕੋਲ ਪਹੁੰਚੇ, ਪਤਾ ਲੱਗਿਆ ਉਹ ਗੱਡੀ ਮੋਰਿੰਡੇ ਤੋਂ, ਕਹਿੰਦਾ ਤੇਈ ਤਰੀਕ ਦੀ ਰਾਤ ਨੂੰ ਸਾਡੀ ਗੱਡੀ ਚੋਰੀ ਹੋਈ ਹੋਈ ਹੈ। ਮੋਰਿੰਡੇ ਥਾਣੇ 'ਚ ਕੰਪਲੇਂਟ ਵੀ ਕੀਤੀ ਹੋਈ ਹੈ ਉਹਨਾਂ ਨੇ, ਤੇ ਉਹਨਾਂ ਨਾਲ ਰਾਬਤਾ ਕਾਇਮ ਕੀਤਾ, ਉਹਨਾਂ ਨੂੰ ਦੱਸਿਆ, ਫਿਰ ਉਹਨਾਂ ਨੇ ਸ਼ਨਾਖਤ ਕੀਤੀ ਵੀ ਸਾਡੀ ਗੱਡੀ ਇਹੀ ਹੈ। ਤੇ ਇਹਦੇ ਨਾਲ ਤਾਂ ਇੱਕ ਦੋਸ਼ੀ ਭੱਜ ਗਿਆ, ਇੱਕ ਹੋਰ ਆ ਉਹ ਗੁਰਵਿੰਦਰ ਗੁਰੀ, ਉਹਨੂੰ ਵੀ ਰਿਕਵਰ ਕਰਨਾ, ਉਹ ਵੀ ਭੱਜਿਆ ਹੋਇਆ ਹੈ। ਤੇ ਹੋਰ ਵੀ ਇਹਨਾਂ ਕੋਲ ਕੇਸ ਚੋਰੀ ਦੇ ਮੰਨ ਸਕਦੇ ਨੇ, ਹੋਰ ਵਾਰਦਾਤਾਂ ਮੋਬਾਈਲ ਵਗੈਰਾ ਚੋਰੀ ਕੀਤੇ ਨੇ।
ਪਹਿਲਾਂ ਕੋਈ ਮਾਮਲਾ ਹੈਗਾ ਸਰ ਇਹਨਾਂ ਤੇ?
ਹਾਂ, ਜਿਹੜੇ ਭੱਜੇ ਨੇ ਉਹਨਾਂ ਤੇ ਹੈਗਾ, ਗੁਰਵਿੰਦਰ ਗੁਰੀ ਤੇ ਹੈਗਾ ਛਿਆਲੀ ਨੰਬਰ ਮੁਕੱਦਮਾ ਸਾਡੇ ਬਸੀ ਦਾ ਹੀ ਆ। ਬਾਕੀ ਹੋਰ ਦੋ ਤਿੰਨ ਮੁਕੱਦਮੇ ਦਰਜ ਨੇ ਉਹਨਾਂ ਉੱਪਰ। ਉਹ ਪਤਾ ਲੱਗਿਆ ਵੀ ਉਹ ਵੀ ਫੜਿਆ ਗਿਆ ਮੋਰਿੰਡਾ ਸਿਟੀ 'ਚ, ਉਹਨੂੰ ਵੀ ਜਲਦੀ ਅਸੀਂ ਰਿਮਾਂਡ ਤੇ ਲਿਆ ਕੇ ਅਟੈਚ ਬਣ ਤੇ ਜਾ ਕੇ ਪੁੱਛਗਿੱਛ ਕਰਕੇ ਨਾਮਜ਼ਦ ਕਰਾਂਗੇ।
ਕਿ ਤੇਈ ਤਰੀਕ ਤੋਂ ਗੱਡੀ ਚੱਕਣ ਤੋਂ ਬਾਅਦ ਇਹਨੇ ਕੋਈ ਵਾਰਦਾਤ ਨੂੰ ਅੰਜਾਮ ਦਿੱਤਾ ਕੋਈ?
ਇਹ ਵਾਰਦਾਤ ਇਹ ਗੱਡੀ ਜਦੋਂ ਲਿਆ ਕੇ ਇਹਨਾਂ ਨੇ ਇੱਥੇ ਇਹਦੇ ਦੋਸਤਾਂ ਦੇ ਘਰੇ ਖੜਾਤੀ, ਕੱਪੜਾ ਪਾ ਕੇ ਖੜਾਤੀ ਇਹ। ਫਿਰ ਉਹਨੇ ਦੇਖਿਆ ਮੌਕੇ ਤੇ ਕੱਲ ਇਹ ਵੇਚਣ ਦੀ ਤਾਂਘ 'ਚ ਚੱਲੇ ਸੀਗੇ ਅੱਗੇ, ਤੇ ਐਕਸੀਡੈਂਟ ਐਕਸੀਡੈਂਟ ਹੋਣ ਕਰਕੇ ਆਪਾਂ ਨੂੰ ਮਿਲ ਗਏ ਤੇ ਗੱਡੀ ਅਸੀਂ ਦੇਖਿਆ, ਕਵਰ ਕੀਤਾ, ਵੈਰੀਫਾਈ ਆਰ ਸੀ ਵਗੈਰਾ ਸਾਰਾ ਕੁਝ ਦੇਖਿਆ, ਅਸਲ ਮਾਲਕ ਦਾ ਪਤਾ ਲੱਗ ਗਿਆ, ਉਹਨੂੰ ਵੀ ਬੁਲਾ ਕੇ ਅਸੀਂ।
ਅਚਾਨਕ ਐਕਸੀਡੈਂਟ ਹੋ ਗਿਆ। ਗੱਡੀ ਕਿਹੜੀ ਸੀ?
ਆਲਟੋ ਜੀ, ਆਲਟੋ ਗੱਡੀ, ਸਿਲਵਰ ਕਲਰ ਆਲਟੋ। ਤੇ ਬਾਕੀ ਹੋਰ ਇੱਕ ਦੋ ਵਾਰ ਤੋਂ ਮੋਬਾਈਲ ਵਗੈਰਾ ਹੈ ਜਾਂ ਜੋ ਵੀ ਹੈਗੀਆਂ ਉਹ ਤਰ੍ਹਾਂ ਦੇ ਤਫਤੀਸ਼ ਅਸੀਂ ਕੋਸ਼ਿਸ਼ ਕਰਦੇ ਹਾਂ।